ਹਾਂਜੀ ਦੋਸਤੋ, ਅਸੀਂ ਮੌਜੂਦ ਹਾਂ ਇਸ ਸਮੇਂ ਬਠਿੰਡਾ ਸਰਦੂਲਗੜ੍ਹ ਸਟੇਟ ਹਾਈਵੇ ਤੇ ਸਿੰਗੋ ਮੰਡੀ ਵਿੱਚ। ਇਹ ਜੋ ਤੁਸੀਂ ਟਰੈਕਟਰਾਂ ਦੀ ਲੰਬੀ ਲਾਈਨ ਸੜਕ ਤੇ ਇੱਕ ਪਾਸੇ ਖੜੀ ਦੇਖ ਰਹੇ ਹੋ, ਇਹ ਉਹ ਟਰੈਕਟਰ ਹਨ ਜੋ ਦੋ ਹਜ਼ਾਰ ਦਸ ਮਾਡਲ ਤੋਂ ਥੱਲੇ ਹਨ। ਕਿਸਾਨਾਂ ਦੇ ਦੱਸਣ ਮੁਤਾਬਕ ਕੇਂਦਰ ਸਰਕਾਰ ਨੇ ਇੱਕ ਨਵਾਂ ਬਿੱਲ ਤਿਆਰ ਕੀਤਾ ਗਿਆ, ਜਿਸ ਦੇ ਤਹਿਤ ਕੋਈ ਵੀ ਟਰੈਕਟਰ ਜੋ ਪੰਦਰਾਂ ਸਾਲ ਪੁਰਾਣਾ ਹੋ ਗਿਆ ਹੈ, ਉਸ ਟਰੈਕਟਰ ਨੂੰ ਹੁਣ ਸੜਕ ਤੇ ਚੱਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਕਾਰਨ ਦੱਸਿਆ ਗਿਆ ਹੈ ਕਿ ਅਜਿਹੇ ਟਰੈਕਟਰ ਹਾਦਸਿਆਂ ਦਾ ਕਾਰਨ ਬਣਦੇ ਹਨ, ਇਸ ਕਰਕੇ ਇਹਨਾਂ ਟਰੈਕਟਰਾਂ ਨੂੰ ਹੁਣ ਸੜਕ ਤੇ ਨਹੀਂ ਚਲਾਇਆ ਜਾ ਸਕਦਾ। ਇਹ ਹੁਣ ਚੱਲਣ ਯੋਗ ਸਥਿਤੀ ਵਿੱਚ ਨਹੀਂ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਉਹ ਇਸ ਬਿੱਲ ਦਾ ਸਖਤ ਵਿਰੋਧ ਕਰਨਗੇ ਅਤੇ ਅੱਜ ਛੱਬੀ ਜਨਵਰੀ ਵਾਲੇ ਦਿਨ ਸਰਕਾਰ ਨੂੰ ਪਹਿਲਾਂ ਬੇਨਤੀ ਕਰਦੇ ਹਨ ਕਿ ਅਜਿਹਾ ਕੋਈ ਬਿੱਲ ਕਾਨੂੰਨ ਨਾ ਲਿਆਂਦਾ ਜਾਵੇ, ਜਿਸ ਦਾ ਪ੍ਰਭਾਵ ਬਹੁਤ ਮਾੜਾ ਪਵੇਗਾ ਅਤੇ ਨਤੀਜੇ ਬਹੁਤ ਭਿਆਨਕ ਨਿਕਲਣਗੇ। ਕਿਸਾਨਾਂ ਦਾ ਕਹਿਣਾ ਹੈ ਕਿ ਖੇਤੀ ਪਹਿਲਾਂ ਹੀ ਘਾਟੇ ਦਾ ਸੌਦਾ ਬਣ ਚੁੱਕੀ ਹੈ, ਖਰਚੇ ਦਿਨੋਂ ਦਿਨ ਵੱਧ ਰਹੇ ਹਨ ਅਤੇ ਕਮਾਈ ਘਟ ਰਹੀ ਹੈ। ਇੱਕ ਪਾਸੇ ਕਿਸਾਨਾਂ ਦੀ ਲੜਾਈ ਐਮ ਐਸ ਪੀ ਨੂੰ ਲੈ ਕੇ ਲੜੀ ਜਾ ਰਹੀ ਹੈ, ਦੂਸਰੇ ਪਾਸੇ ਅਜਿਹੇ ਬਿੱਲ ਲਿਆ ਕੇ ਕਿਸਾਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਨਵਾਂ ਟਰੈਕਟਰ ਹਰ ਕਿਸਾਨ ਦੇ ਵੱਸ ਦੀ ਗੱਲ ਨਹੀਂ ਹੈ। ਖਰਚੇ ਤਾਂ ਪਹਿਲਾਂ ਹੀ ਖੇਤੀਬਾੜੀ ਦੇ ਪੂਰੇ ਨਹੀਂ ਹੋ ਰਹੇ, ਉੱਪਰੋਂ ਅਜਿਹੇ ਕਾਨੂੰਨ ਬਣਨ ਨਾਲ ਕਿਸਾਨਾਂ ਦਾ ਤਾਂ ਬਹੁਤ ਹੀ ਬੁਰਾ ਹਾਲ ਹੋ ਜਾਏਗਾ, ਕਿਸਾਨੀ ਬਿਲਕੁਲ ਬਰਬਾਦ ਹੋ ਜਾਵੇਗੀ। ਕਿਸਾਨਾਂ ਦਾ ਤਰਕ ਹੈ ਕਿ ਕਿਸਾਨ ਪਹਿਲਾਂ ਹੀ ਮੰਦੀ ਦੀ ਮਾਰ ਝੱਲ ਰਿਹਾ ਹੈ। ਨਰਮੇ ਵਰਗੀਆਂ ਫਸਲਾਂ ਦੀ ਹੋਂਦ ਲਗਭਗ ਖਤਮ ਹੋ ਚੁੱਕੀ ਹੈ। ਝੋਨੇ ਦੀ ਫਸਲ ਜਦ ਤਿਆਰ ਹੋ ਜਾਂਦੀ ਹੈ, ਉਹ ਮੰਡੀ ਵਿੱਚ ਰੁਲ ਜਾਂਦੀ ਹੈ। ਕਿਸਾਨਾਂ ਦੇ ਪਾਸ ਹੋਰ ਕੋਈ ਵਸੀਲਾ ਵੀ ਨਹੀਂ ਹੈ ਖੇਤੀ ਤੋਂ ਬਿਨਾਂ ਕੋਈ ਹੋਰ ਧੰਦਾ ਇੱਕਦਮ ਸ਼ੁਰੂ ਕਰ ਸਕੇ, ਕਿਉਂਕਿ ਹਰ ਕੰਮ ਨੂੰ ਸ਼ੁਰੂ ਕਰਨਾ ਤਜਰਬੇ ਤੋਂ ਬਿਨਾਂ ਕਾਮਯਾਬ ਨਹੀਂ ਹੋ ਸਕਦਾ। ਕਿਸਾਨਾਂ ਕੋਲ ਤਾਂ ਸਿਰਫ ਖੇਤੀ ਹੀ ਹੈ ਜਿਸ ਦਾ ਤਜਰਬਾ ਉਹਨਾਂ ਦੇ ਪਾਸ ਹੈ। ਇਸ ਸਮੇਂ ਸਾਡੇ ਨਾਲ ਬਹੁਤ ਸਾਰੇ ਕਿਸਾਨ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਨੇ, ਆਓ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਜੀ ਅੱਜ ਦੇ ਟਰੈਕਟਰ ਰੋਸ ਮਾਰਚ ਬਾਰੇ ਸਾਨੂੰ ਚਾਨਣਾ ਪਾਉਣਗੇ। ਹਾਂਜੀ ਪ੍ਰਧਾਨ ਜੀ, ਅੱਜ ਦੇ ਟਰੈਕਟਰ ਰੋਸ ਮਾਰਚ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
ਤੁਸੀਂ ਰੋਸ ਮਾਰਚ ਕਰ ਰਹੇ ਹੋ ਟਰੈਕਟਰਾਂ ਬਾਰੇ, ਜੋ ਦੋ ਹਜ਼ਾਰ ਦਸ ਤੋਂ ਪੁਰਾਣੇ ਟਰੈਕਟਰ ਨੇ, ਸਰਕਾਰ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਇਹ ਸੜਕਾਂ ਤੇ ਨਹੀਂ ਚੱਲਣਗੇ ਕਿਉਂਕਿ ਇਹਨਾਂ ਦੀ ਜਿਹੜੀ ਹਾਲਤ ਆ ਉਹ ਚੰਗੀ ਨਹੀਂ ਹੈ, ਤੇ ਤੁਸੀਂ ਕੀ ਕਹੋਗੇ ਇਹਨਾਂ ਦੇ ਬਾਰੇ?
ਇਹ ਤਾਂ ਜੀ ਸਰਕਾਰ ਤਾਂ ਚਲੋ ਠੀਕ ਹੈ ਆਪਦੀਆਂ ਪਾਲਿਸੀਆਂ ਬਣਾਉਂਦੀ ਹੈ, ਕਿਉਂ ਇਹ ਤਾਂ ਅਰਬਾਂ ਖਰਬਾਂ ਕਰੋੜਾਂ ਦੀਆਂ ਗੱਡੀਆਂ 'ਚ ਰਹਿੰਦੇ ਨੇ। ਇਹ ਤਾਂ ਹੁਣ ਐਂ ਕਹਿੰਦੇ ਆ ਵੀ ਜਿਹੜਾ ਦੋ ਹਜ਼ਾਰ ਦਸ ਬਾਰਾਂ ਤੋਂ ਮਾਡਲ ਵਾਲਾ ਟਰੈਕਟਰ ਮਸ਼ੀਨਰੀ ਥੱਲੇ ਹੈ ਵੀ ਉਹ ਸੜਕਾਂ ਤੇ ਨਾ ਆਵੇ। ਤੁਸੀਂ ਲਾ ਲਓ ਵੀ ਜਿੰਨੀ ਆਪਣੀ ਕਿਸਾਨੀ ਹੈ, ਕੋਈ ਦੋ ਏਕੜ, ਚਾਰ ਏਕੜ, ਦਸ ਏਕੜ ਤੱਕ ਜਿੰਨੀ ਕਿਸਾਨੀ ਹੈ, ਇਹ ਸਾਰੀ ਮੰਨ ਲਓ ਦੋ ਦੋ ਹਜ਼ਾਰ ਦੋ ਤੋਂ ਟਰੈਕਟਰ ਦਸ ਦੇ ਸੰਨ ਸੰਨ ਵਾਲੀ ਟਰੈਕਟਰ ਹੈ। ਜੇ ਉਸ ਹਿਸਾਬ ਨਾਲ ਚੱਲੀਏ ਤਾਂ ਫਿਰ ਇਹ ਟਰੈਕਟਰ ਹੀ ਥੋੜੇ ਆਉਂਦੇ ਨੇ, ਤਾਂ ਹਰੇਕ ਪਿੰਡ ਚੋਂ ਪੰਜ ਸੱਤ ਪਰਸੈਂਟ ਟਰੈਕਟਰ ਹੈ ਜਿਹੜੇ ਵੱਡੇ ਆਉਂਦੇ ਨੇ, ਉਹ ਤਾਂ ਫਿਰ ਦਸ ਬਾਰਾਂ ਲੱਖ ਤੋਂ ਘੱਟ ਟਰੈਕਟਰ ਨਹੀਂ ਆਉਂਦਾ। ਤੇ ਪੰਜ ਏਕੜ ਵਾਲਾ ਦਸ ਬਾਰਾਂ ਲੱਖ ਦਾ ਟਰੈਕਟਰ ਲੈ ਕੇ ਕਿੱਥੋਂ ਉਹ ਵਾਹੀ ਕਰ ਲੂ? ਕੁਛ ਇਹ ਸਰਕਾਰਾਂ ਦੀਆਂ ਪਾਲਿਸੀਆਂ ਨੇ ਵੀ ਇਹ ਕੁਛ ਤਾਂ ਉੱਧਰ ਬੈਠੇ ਨਾ ਸਿੰਘੂ ਬਾਰਡਰ ਤੇ ਖਨੌਰੀ ਬਾਰਡਰ ਤੇ ਧਰਨਿਆਂ ਤੇ ਬੈਠੇ ਨਾ, ਇੱਧਰ ਇਹ ਕਾਨੂੰਨ ਉਹ ਕਰ ਦਿਓ ਤੇ ਇਹਨਾਂ ਨੂੰ ਕਿਸੇ ਲੋਟ ਉਲਝਾ ਕੇ ਬਸ ਇੱਥੋਂ ਕਿਸੇ ਲੋਟ ਖਦੇੜ ਦਈਏ। ਇਹ ਅਸੀਂ ਸਰਕਾਰ ਸੈਂਟਰ ਦੀਆਂ ਜਿਹੜੀਆਂ ਨੀਤੀਆਂ ਨਹੀਂ ਪਾਸ ਹੋਣ ਦੇਵਾਂਗੇ। ਇਹਦੇ 'ਚ ਇਕੱਲਾ ਕਿਸਾਨ, ਛੋਟਾ ਕਿਸਾਨ ਨਹੀਂ, ਜਿਵੇਂ ਛੋਟੇ ਮਜ਼ਦੂਰ ਹੈ ਕਿਸਾਨੀ ਕਰਦੇ ਨੇ, ਜਾਂ ਟਰੈਕਟਰਾਂ ਦੇ ਢੋਆ ਢਵਾਈ ਦਾ ਕੰਮ ਕਰਦੇ ਆ, ਜਾਂ ਜਿਵੇਂ ਡਰਾਈਵਰ ਨੇਗੇ, ਮਜ਼ਦੂਰ ਭਰਾ ਡਰਾਈਵਰ ਨੇਗੇ, ਜਦੋਂ ਉਹ ਮਸ਼ੀਨਰੀ ਸਾਰੀ ਖੜ ਗਈ, ਇਹ ਤਾਂ ਫਿਰ ਸਾਰਿਆਂ ਦੇ ਹੀ ਮੰਨ ਲਓ ਕਾਰੋਬਾਰ ਠੱਪ ਹੁੰਦਾ ਨਾ। ਤੇ ਇਹ ਸੈਂਟਰ ਦੀਆਂ ਜਿਹੜੀਆਂ ਪਾਲਿਸੀਆਂ ਅਸੀਂ ਨਹੀਂ ਪਾਸ ਹੋਣ ਦੇਵਾਂਗੇ। ਪੰਜਾਬ ਪਹਿਲਾਂ ਤੋਂ ਲਾ ਕੇ, ਅੱਜ ਤੋਂ ਨਹੀਂ, ਜਿਉਂ ਦੁਨੀਆ ਚੱਲਦੀ ਹੈ ਪੰਜਾਬ ਉਦੋਂ ਤੋਂ ਲਾ ਕੇ ਅੜਦਾ ਰਿਹਾ। ਦਿੱਲੀ ਸਰਕਾਰ ਕਿਸੇ ਦੀ ਵੀ ਹੋਵੇ ਦਿੱਲੀ 'ਚ, ਉਹਨੇ ਪੰਜਾਬ ਨਾਲ ਜੋ ਪੰਗਾ ਲਿਆ ਤੇ ਮੂੰਹ ਦੀ ਖਾਣੀ ਪਈ ਹੈ। ਬਾਕੀ ਜਿਹੜੀਆਂ ਸਾਡੀਆਂ ਮੰਗਾਂ ਮ- ਅਸੀਂ ਮਨਵਾਈਆਂ ਸੀ ਨਾ ਸੈਂਟਰ ਤੋਂ ਦੋ ਹਜ਼ਾਰ ਜਦੋਂ ਆਪਾਂ ਉੱਠਿਆਂਗੇ ਇੱਕੀ 'ਚ, ਸਾਡੀਆਂ ਤਾਂ ਮੰਗਾਂ ਉਹੀ ਨਾ ਸਰਕਾਰ ਨੇ ਮੰਨੀਆਂ ਸਾਡੀਆਂ, ਉਹ ਮਨਜ਼ੂਰ ਕਰੇ ਤੇ ਅਸੀਂ ਆਪੋ ਆਪਣੇ ਘਰਾਂ 'ਚ ਕੰਮ ਕਰਾਂਗੇ।
ਹਾਂਜੀ ਪ੍ਰਧਾਨ ਜੀ, ਕੁਝ ਲੋਕ ਨਾ ਇਹੋ ਜਿਹੇ ਆ ਜੋ ਇਹ ਕਹਿੰਦੇ ਨੇ ਇਸ ਸਮੇਂ ਕਿ ਕਹਿੰਦੇ ਇਹ ਜੋ ਅੱਜ ਜੋ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਇਹ ਬਿਲਕੁਲ ਨਾ ਜਿਹੜੇ ਜਿਹੜੇ ਲੋਕ ਨਹੀਂ ਆ ਰਹੇ ਨਾਲ ਉਹਨਾਂ ਨੂੰ ਨਾਲ ਲਿਆਉਣ ਦਾ ਇੱਕ ਯਤਨ ਕਰ ਰਹੀ ਹੈ ਕਿਸਾਨ ਯੂਨੀਅਨ। ਕੀ ਤੁਸੀਂ ਇਸ ਨੂੰ ਇਸ ਕੋਈ ਸੱਚਾਈ ਵਿੱਚ ਮੰਨਦੇ ਹੋ ਜੀ? ਕੋਈ ਸੱਚਾਈ ਹੈ ਜਾਂ?
ਇਹ ਇਹ ਦੇਖੋ ਜੀ, ਜਦੋਂ ਕੋਈ ਦੋ ਭਰਾਵਾਂ ਦਾ ਕੋਈ ਚੱਕਰ ਚੱਲਦਾ ਨਾ, ਉਹਦੇ ਵਿੱਚ ਗਦਾਰ ਲੋਕ ਵੜਦੇ ਨਾ। ਇਹ ਸਰਕਾਰ ਦੀਆਂ ਪਾਲਿਸੀਆਂ ਵੀ ਇਹਨਾਂ ਨੂੰ ਕਿਸੇ ਲੋਟ ਆਪਸ ਵਿੱਚ ਲੜਾਈਏ। ਸਾਰੀ ਜਨਤਾ, ਕਿਸਾਨ, ਮਜ਼ਦੂਰ ਸਭ ਨਾਲ ਹੈ ਸਾਡੇ। ਚਲੋ ਕੋਈ ਦੋ ਚਾਰ ਬੰਦੇ ਹੁੰਦੇ ਨੇ, ਉਹ ਤਾਂ ਕਿਸੇ ਲੋਟ ਵੀ ਲਾ ਲਓ, ਜਿਉਂ ਦੁਨੀਆ ਸਾਜੀ ਆ ਉਦੋਂ ਤੋਂ ਚੱਲਦਾ, ਕੋਈ ਸਾਰੀ ਦੁਨੀਆ ਇੱਕ ਪਾਸੇ ਨਹੀਂ ਹੁੰਦੀ। ਇਹ ਜਿਹੜੇ ਹੁਣ ਮੰਨ ਲਓ ਜਿਵੇਂ ਭਾਜਪਾ, ਦੁਨੀਆ ਇੱਕ ਪਾਸੇ ਨਹੀਂ ਹੁੰਦੀ। ਇਹ ਜਿਹੜੇ ਹੁਣ ਮੰਨ ਲਓ ਜਿਵੇਂ ਭਾਜਪਾ ਪਾਰਟੀ ਦੇ ਵਰਕਰ ਹੈਗੇ, ਉਹ ਉਹ ਆਪਦਾ ਸਰਕਾਰ ਨੂੰ ਨਹੀਂ ਮਾੜਾ ਕਹਿਣਾ ਉਹਨਾਂ ਨੇ, ਆਪਦਾ ਭਾਵੇਂ ਨੁਕਸਾਨ ਝੱਲ ਲੈਣਗੇ ਪਰ ਸਰਕਾਰ ਨੂੰ ਮਾੜਾ ਨਹੀਂ ਕਹਿੰਦੇ। ਪਤਾ ਉਹਨਾਂ ਨੂੰ ਵੀ ਹੈ ਇਹ ਚੀਜ਼ ਦੀ ਸਾਨੂੰ ਨੁਕਸਾਨਦੇਹ ਹੈ, ਇਸ ਕਰਕੇ ਇਹ ਸਰਕਾਰ ਦੀਆਂ ਪਾਲਿਸੀਆਂ ਅਸੀਂ ਪਾਸ ਨਹੀਂ ਹੋਣ ਦੇਵਾਂਗੇ।
ਨਹੀਂ, ਅੱਜ ਜਿਹੜਾ ਤੁਸੀਂ ਰੋਸ ਮਾਰਚ ਕੀਤਾ ਹੈ, ਕਿਹੜੀਆਂ ਕਿਹੜੀਆਂ ਜਗ੍ਹਾਵਾਂ ਤੇ ਤੁਸੀਂ ਕੀਤਾ ਜੀ?
ਇਹ ਸਾਰੇ ਮੰਨ ਲਓ ਬੀਕੇਯੂ ਸਿੱਧੂਪੁਰ ਦੀ ਜਿਹੜੀ ਜਥੇਬੰਦੀ ਹੈ, ਜਿੱਥੇ ਜਿੱਥੇ ਜਥੇਬੰਦੀ ਹੈ, ਪੰਜਾਬ ਹਰਿਆਣਾ ਸਾਰੇ ਹੀ ਹੈ ਜੀ। ਸਾਡਾ ਇਹ ਦੋ ਢਾਈ ਘੰਟਿਆਂ ਦਾ ਮਾਰਚ ਸਾਰੇ ਹੈਗਾ, ਕੋਈ ਕਿਸੇ ਦਾ ਰਸਤਾ ਨਹੀਂ ਰੋਕਣਾ। ਸੜਕਾਂ ਤੇ ਬਸ ਆਪਦਾ ਰੋਸ ਹੈ, ਸਰਕਾਰ ਨੂੰ ਇੱਕ ਰੋਸ ਦਿਖਾਉਣਾ ਹੈ ਵੀ ਤੁਸੀਂ ਸਾਡੇ ਵਾਸਤੇ ਜਿਹੜੀਆਂ ਨੀਤੀਆਂ ਲਿਆ ਰਹੇ ਹੋ ਨਾ, ਇਹ ਕਿਸਾਨੀ ਦੇ ਮਜ਼ਦੂਰ ਕਿਸਾਨ ਦੇ ਉਲਟ ਹੈਗੀਆਂ।
ਇਹ ਕਿੰਨੇ ਵਜੇ ਤੱਕ ਤੁਹਾਡਾ ਜਾਰੀ ਰਹੇਗਾ ਜੀ ਰੋਸ?
ਇਹ ਬਸ ਤਿੰਨ ਕੁ ਵਜੇ ਤੇ ਹੀ ਰੱਖਾਂਗੇ ਜੀ ਅਸੀਂ, ਢਾਈ ਤਿੰਨ।
ਅੱਛਾ ਜੀ, ਤੇ ਅੱਛਾ, ਤੁਹਾਨੂੰ ਅੱਜ ਜੋ ਇੰਨੇ ਟਰੈਕਟਰ ਅਸੀਂ ਦੇਖੇ ਆਗੇ ਧੁਰ ਤਾਈਂ ਜਾ ਕੇ, ਬਹੁਤ ਦੂਰ ਤਾਈਂ ਟਰੈਕਟਰ ਜਿਹੜੇ ਆ ਉਹ ਸੜਕ ਤੇ ਖੜੇ ਨੇ ਇਸ ਪਿੰਡ ਸਿੰਗੋ ਦੇ ਵਿੱਚ, ਤੇ ਤੁਸੀਂ ਖੁਸ਼ ਹੋ ਜੀ ਵੀ ਜਿਹੜੇ ਆਏ ਨੇ ਕਿਸਾਨ ਜਾਂ?
ਅਸੀਂ ਬਹੁਤ ਬਹੁਤ ਖੁਸ਼ ਹਾਂ ਜੀ, ਧੰਨਵਾਦ ਸਾਰਿਆਂ ਦਾ। ਟਰੈਕਟਰ ਸਾਡੇ ਪਿੰਡੋਂ ਹੋਰ ਵੀ ਆਉਣੇ ਸੀ, ਕਿਉਂਕਿ ਆਪਣੇ ਜੋ ਬਹਿਮਣ ਦੇ ਲਹਿੰਦੇ ਸੰਨ ਚ ਜਗ੍ਹਾ ਹੈਗੀ ਸੰਤਾਂ ਦੀ, ਉਹ ਨਗਰ ਕੀਰਤਨ ਆਪਣੇ ਪਿੰਡ ਵੀ ਦੀ ਟੱਪਿਆ, ਉਹਦਾ ਕਰਕੇ ਵੀਹ ਤੀਹ ਟਰੈਕਟਰਾਂ ਦੀ ਘਾਟ ਪਈ ਹੈ, ਕਿਉਂਕਿ ਉਧਰ ਟਰੈਕਟਰਾਂ ਦਾ ਟਾਈਮ ਸੀ ਗਿਆਰਾਂ ਤੋਂ ਬਾਰਾਂ ਤੋਂ ਤਿੰਨ ਤੱਕ, ਉਧਰੋਂ ਨਗਰ ਕੀਰਤਨ ਆ ਗਿਆ, ਉਹ ਕੁਛ ਬੰਦੇ ਉਧਰ ਰਹਿ ਗਏ, ਦਸ ਵੀਹ ਟਰੈਕਟਰ ਹੋਰ ਹੋਣੇ ਸੀ। ਅਸੀਂ ਬਿਲਕੁਲ ਖੁਸ਼ ਆਂਗੇ, ਬਹੁਤ ਵਧੀਆ ਲੋਕਾਂ ਨੇ ਸਾਥ ਦਿੱਤਾ।
ਅੱਛਾ ਜੀ, ਤੁਸੀਂ ਸੰਤੁਸ਼ਟ ਹੋ ਵੀ ਬਹੁਤ ਵਧੀਆ ਹੰਗਾਰਾ ਤੁਹਾਨੂੰ ਜਿਹੜਾ ਸਾਰਿਆਂ ਦਾ ਮਿਲਿਆਗਾ?
ਹਾਂਜੀ ਹਾਂ, ਬਹੁਤ ਵਧੀਆ, ਬਹੁਤ ਵਧੀਆ ਲੋਕਾਂ ਦਾ ਧੰਨਵਾਦ, ਸਾਰੇ ਨਗਰਾਂ ਦਾ, ਲੇਵੇ ਲਾਉਣ ਆਏ ਨੇ ਜਿਹੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਹੋਰ ਕੋਈ ਸੰਦੇਸ਼ ਤੁਸੀਂ ਦੇਣਾ ਚਾਹੋ ਜੀ ਉੱਥੇ ਆਪਣਾ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਤੇ ਕੋਈ ਜਾਣ ਵਾਸਤੇ ਜਾਂ ਕੋਈ?
ਬਸ ਸਾਡਾ ਤਾਂ ਇਹੀ ਹੈ ਜੀ, ਜਿਵੇਂ ਬਾਰੀ ਲੋਟ ਲੋਕ ਜਾਈ ਵੀ ਜਾਂਦੇ ਨੇ, ਸਾਰੇ ਨਗਰਾਂ ਨੂੰ ਇਹੀ ਅਪੀਲ ਹੈ ਵੀ ਵੱਧ ਤੋਂ ਵੱਧ ਭਾਈ ਆਪਦਾ ਸਾਥ ਦਿਓ, ਤਾਂ ਕਰਕੇ ਆਪਾਂ ਆਪਣਾ ਹੁਣ ਮੋਰਚਾ ਜਿਹੜਾ ਫਤਿਹ ਹੋਣ ਦੇ ਨੇੜੇ ਲੱਗਿਆ, ਕਿਉਂਕਿ ਸੈਂਟਰ ਨੇ ਗੱਲਬਾਤ ਦੀ ਸ਼ੁਰੂਆਤ ਕੀਤੀ ਹੈ। ਡੱਲੇਵਾਲ ਸਾਹਿਬ ਦੋ ਮਹੀਨਿਆਂ ਵਾਂਗੂ ਮਰਨ ਵਰਤੇ ਬੈਠੇ ਨਾ, ਓਨਾ ਚਿਰ ਉਹਨਾਂ ਨੇ ਉੱਠਣਾ ਨਹੀਂ ਜਿੰਨਾ ਚਿਰ ਸੈਂਟਰ ਮੰਗਾਂ ਨਹੀਂ ਮੰਨਦੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸਨ ਸਰਦਾਰ ਬਲਕੌਰ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਪਿੰਡ ਸਿੰਗੋ ਦੀ ਇਕਾਈ ਦੇ ਪ੍ਰਧਾਨ ਜੀ। ਸੋ ਇਹਨਾਂ ਦਾ ਅੱਜ ਦੇ ਟਰੈਕਟਰ ਰੋਸ ਮਾਰਚ ਤੇ ਕਹਿਣਾ ਸੀ ਕਿ ਇਹਨਾਂ ਦੀ ਕਿਸਾਨ ਯੂਨੀਅਨ ਵੱਲੋਂ ਜੇਕਰ ਕੋਈ ਅਜਿਹਾ ਬਿੱਲ ਕਾਨੂੰਨ ਲਾਗੂ ਕਰਨ ਜਾਂ ਥੋਪਣ ਦੀ ਸਰਕਾਰ ਕੋਸ਼ਿਸ਼ ਕਰੇਗੀ ਤਾਂ ਸਾਡੇ ਵੱਲੋਂ ਡਟ ਕੇ ਇਸ ਦਾ ਵਿਰੋਧ ਕੀਤਾ ਜਾਵੇਗਾ। ਜਿੱਥੋਂ ਤੱਕ ਹੋ ਸਕਿਆ ਅਸੀਂ ਇਸ ਸੰਘਰਸ਼ ਨੂੰ ਲੜਾਂਗੇ।